ਸਾਲ ਹੈ, ਥੋੜਾ ਦੱਬ ਕੇ ਬੋਲੋ। ਮੈਂ ਸਿਰਫ ਉਹਨਾਂ ਨੂੰ ਬੁਲਾਉਣਾ, ਮੈਂ ਕਈ ਵਾਰੀ ਕਿਹਾ, ਸਿਰਫ ਉਹਨਾਂ ਨੂੰ ਬੁਲਾਉਣਾ ਵੀ ਜਿਨ੍ਹਾਂ ਨੂੰ ਮੈਂ ਕੰਬਲ ਦੇਣਾ ਬਸ, ਜਾਂ ਮੈਂ ਉਹਨੂੰ ਬੁਲਾਉਣਾ ਜਿਹਦਾ ਮੇਰਾ ਜ਼ਿਆਦਾ ਪਿਆਰ ਹੈ। ਔਰ ਮੈਂ ਨਹੀਂ ਬੋਲਦਾ, ਮੇਰੇ ਭਗਵਾਨ ਸ਼ੰਕਰ ਬੋਲਦੇ हैं। ਮੈਂ ਦਿਖਾਵਾ ਨਹੀਂ ਕਰਨਾ ਚਾਹੁੰਦਾ ਔਰ ਨਾ ਮੈਂ ਕਰਦਾ। ਕਈ ਲੋਕ ਐਸੇ ਹੁੰਦੇ हैं, ਇਤਨਾ ਕਰਦੇ हैं ਔਰ ਇਤਨਾ ਦਿਖਾਉਂਦੇ हैं, ਮੈਂ ਉਹ ਵੀ ਨਹੀਂ ਹੈ। ਮੈਂ ਜਿੰਨਾ ਦਿਖਾਵਾਂਗਾ ਉਨਾ ਕਰਕੇ ਦਿਖਾਵਾਂਗਾ ਔਰ ਉਨਾ ਹੋਏਗਾ ਮੇਰੇ ਕੋਲ। ਇਸ ਕਰਕੇ ਮੇਰੇ ਨਾਲ ਨਵਾਂ ਸਾਲ ਹੈ, ਦੱਬ ਕੇ ਜੈਕਾਰੇ ਲਾਓ। ਕੋਈ ਬਿਮਾਰ ਹੈ ਤਾਂ ਬਿਮਾਰੀ ਖਤਮ ਹੋ ਜਾਏਗੀ, ਠੀਕ ਹੈ? ਕੋਈ ਬਿਮਾਰ ਹੈ ਨਾ, ਮੇਰੀ ਮਾਵਾਂ ਬੈਠੇ ਹੋਣੇ ਕੋਈ, ਅੱਜ ਬਿਮਾਰੀ ਖਤਮ। ਸਾਰੇ ਦੱਬ ਕੇ ਜੈਕਾਰੇ ਮਾਰਨੇ ਆ। ਜੈਕਾਰੇ ਵੀਰ ਬਜਰੰਗੀ। ਥੋੜਾ ਜਿਹਾ ਔਰ ਨਾਲ ਪੜੋਸ ਸੇ ਪਤਾ ਲੱਗਣਾ ਚਾਹੀਦਾ, ਧਰਮਸ਼ਾਲਾ ਪ੍ਰੋਗਰਾਮ ਪਤਾ ਲੱਗਣਾ ਚਾਹੀਦਾ। ਵਿਆਹ ਸ਼ਾਦੀ ਰਾਜਮਾਨ ਸਾਡੇ ਵੱਡੇ ਵੀਰ, ਮੈਂ ਇਹਨਾਂ ਨੂੰ ਨੇਤਾ ਕਰਕੇ ਨਹੀਂ ਬੁਲਾਉਂਦਾ ਇੱਥੇ, ਮੈਂ ਨੇਤਾ ਨੂੰ ਬੁਲਾਉਂਦਾ ਹੀ ਨਹੀਂ। ਮੈਂ ਕਈ ਵਾਰੀ ਕਿਹਾ, ਹਰ ਸਟੇਜ ਤੇ ਕਹਿੰਦਾ, ਮੈਨੂੰ ਪਰਵਾਹ ਨਹੀਂ, ਨਾ ਮੈਂ ਕਿਸੇ ਲੀਡਰ ਕੋਲੋਂ ਪੈਸੇ ਲੈਣਾ। ਮੈਂ ਆਪਣੇ ਵੱਡੇ ਭਰਾ ਪ੍ਰਵੀਨ ਛਾਬੜਾ ਜੀ ਨੂੰ ਬੁਲਾਉਂਦਾ। ਤਾੜੀ ਮਾਰਦੀ ਕਰੋ ਮੇਰੀ ਗੱਲ ਤੇ। ਔਰ ਪ੍ਰਵੀਨ ਛਾਬੜਾ ਜੀ ਵੀ ਮੇਰੇ ਵੱਡੇ ਵੀਰ ਬਣ ਕੇ ਆਉਂਦੇ ਨੇ, ਕੋਈ ਦਿਖਾਵੇ ਵਾਲੀ ਗੱਲ ਨਹੀਂ। ਇਹਨਾਂ ਦੀ ਸ਼ਖਸੀਅਤ ਸਾਰਿਆਂ ਨੂੰ ਪਤਾ ਹੈ ਵੀ ਕਿਆ ਹੈ ਸ਼ਹਿਰ ਦੇ ਵਿੱਚ। ਔਰ ਅੱਜ ਪ੍ਰਵੀਨ ਛਾਬੜਾ ਜੀ ਨੂੰ ਬੁਲਾਇਆ ਸਿਰਫ ਮੈਂ, ਕਿਉਂਕਿ ਅਗਲੇ ਵਾਰੀ ਮੈਂ ਦੋ ਚਾਰ ਬੰਦੇ ਹੋਰ ਵੀ ਬੁਲਾਏ ਸੀ ਲੀਡਰ, ਜਿਹੜਾ ਕਿ ਫਿਰ ਸਾਨੂੰ ਚੰਗਾ ਨਹੀਂ ਲੱਗਦਾ ਕਿ ਉਹ ਰਾਜਨੀਤੀ ਦੀ ਬੋ ਆਉਣ ਲੱਗ ਜਾਂਦੀ ਹੈ ਉਸ ਪ੍ਰੋਗਰਾਮਾਂ ਦੇ ਉੱਤੇ, ਕਿਉਂਕਿ ਕਿਸੇ ਲੀਡਰ ਦਾ ਨਾਮ ਨਾ ਲਓ ਤਾਂ ਉਹ ਵੀ ਨਾਰਾਜ਼ ਹੋ ਜਾਂਦਾ ਵੀ ਮੇਰਾ ਨਾਮ ਨਹੀਂ ਲਿਆ। ਇਸ ਕਰਕੇ ਅਸੀਂ ਕਲੀ ਆਪਣੀ ਜਿਹੜੀ ਇੱਕ ਚੀਜ਼ ਸੋਚੀ ਹੋਈ ਹੈ ਵੀ ਸੇਵਾ ਕਰਨੀ ਹੈ, ਔਰ ਇਸ ਸੇਵਾ ਦੇ ਵਿੱਚ ਕੇਵਲ ਉਸ ਬੰਦੇ ਨੂੰ ਬੁਲਾਓ ਜਿਹੜਾ ਪਰਮਾਤਮਾ ਨੂੰ ਮੰਨਦਾ ਹੋਵੇ, ਨਾ ਕਿ ਰਾਜਨੀਤੀ ਕਰਦਾ ਹੋਵੇ। ਔਰ ਮੈਂ ਅੱਜ ਗੁਰਦਾਸ ਜੀ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਗੁਰਦਾਸ ਜੀ ਬੈਠੇ ਨੇ, ਇਹ ਸੱਚੀ ਗੱਲ ਹੈ। ਮੈਂ ਰਾਤ ਨੂੰ ਗਿਆਰਾਂ ਵਜੇ ਸਿਰਫ ਗੁਰਦਾਸ ਜੀ ਨੂੰ ਇੱਕ ਛੋਟਾ ਜਿਹਾ ਮੈਸੇਜ ਪਾਇਆ, ਉਹ ਪੜ੍ਹ ਕੇ ਸਵੇਰੇ ਚਾਰ ਵਜੇ ਆਏ, ਮੈਨੂੰ ਫੋਨ ਕਰਿਆ ਇਹਨਾਂ ਨੇ। ਔਰ ਸਾਡੇ ਵਿੱਚ ਜਗਦੀਸ਼ ਚਾਵਲਾ ਜੀ ਬੈਠੇ ਨੇ, ਹਾਲਾਂਕਿ ਬਹੁਤ ਜ਼ਿਆਦਾ ਬਿਮਾਰ ਸੀ ਵਿਚਾਰੇ, ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਤੁਸੀਂ ਜ਼ਰੂਰ ਆਉਣਾ ਪ੍ਰਧਾਨ ਜੀ। ਔਰ ਆ ਜਾਂਦੀ ਹੈ ਪੱਤਰਕਾਰਾਂ ਦੀ ਗੱਲ, ਤਾਂ ਸਾਡੇ ਪੱਤਰਕਾਰ ਹੀ ਬਹੱਤਰ ਨੇ ਰਾਜਪੁਰੇ, ਲੇਕਿਨ ਮੈਂ ਸਿਰਫ ਉਹਨਾਂ ਨੂੰ ਬੁਲਾਇਆ ਜਿਹੜੇ ਮੇਰੇ ਵੀਰ ਨੇ, ਮੇਰੇ ਭਰਾ ਨੇ।
ਮੈਂ ਦਿਖਾਵਾ ਨਹੀਂ ਕਰਨਾ। ਮੈਂ ਦਿਖਾਵਾ ਦਿਖਾ ਕੇ ਕੀ ਕਰਨਾ ਹੈ? ਜੇ ਖਬਰਾਂ ਲੱਗ ਜਾਣ ਤਾਂ ਫਰਕ ਨਹੀਂ ਪੈਂਦਾ, ਨਾ ਲੱਗਣ ਤਾਂ ਫਰਕ ਪੈਂਦਾ। ਜਿਹੜੀ ਸੇਵਾ ਕਰਨੀ ਹੈ ਤਾਂ ਕਰ ਹੀ ਰਹੇ ਹੈ, ਪਰਮਾਤਮਾ ਦੇਖ ਰਿਹਾ ਹੈ। ਛੱਬੀ ਸਾਲ ਹੋ ਗਏ ਹੈ, ਆਪਣੇ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਵੀ ਛੱਬੀ ਸਾਲ ਤੋਂ ਅਸੀਂ ਕੰਬਲ ਵੰਡ ਰਹੇ ਹਾਂ। ਔਰ ਅੱਜ ਵੀ ਮੈਨੂੰ ਯਾਦ ਹੈ, ਮੈਂ ਜਿਸ ਦਿਨ ਪਹਿਲੇ ਪ੍ਰਧਾਨ ਜੀ ਕੰਬਲ ਵੰਡੇ ਸੀ, ਜਿਸ ਟਾਈਮ ਪਹਿਲੇ ਮੈਂ ਕੰਬਲ ਵੰਡੇ ਸੀ, ਮੇਰੇ ਪ੍ਰੋਗਰਾਮ ਦੇ ਉੱਤੇ ਬਲਰਾਮ ਦਾ ਟੰਡਨ ਵੀ ਆਏ ਸੀ, ਐਮਐਲਏ ਹੁੰਦੇ ਸੀ। ਔਰ ਉਸ ਤੋਂ ਬਾਅਦ ਕਿਉਂਕਿ ਸੰਦੀਪ ਜੀ ਆਉਂਦੇ ਸੀ ਪ੍ਰੋਗਰਾਮ ਤੇ, ਮੈਨੂੰ ਪਤਾ ਹੈ, Sandeep Choudhary ਜੀ ਮੇਰੇ ਭਰਾ ਨੇ, ਆਉਂਦੇ ਸੀ ਪ੍ਰੋਗਰਾਮਾਂ ਦੇ ਵਿੱਚ, ਇਹਨਾਂ ਕੋਲ ਚੈਨਲ ਟੂ ਆਉਂਦਾ ਸੀ। ਔਰ ਉਸ ਤੋਂ ਬਾਅਦ ਸ਼੍ਰੀ ਰਾਜ ਖੁਰਾਨਾ ਜੀ ਆਉਂਦੇ ਰਹੇ ਆ ਸਾਰੇ ਪ੍ਰੋਗਰਾਮਾਂ ਦੇ ਵਿੱਚ, ਜਿੰਨੇ ਵੀ ਪ੍ਰੋਗਰਾਮ ਹੋਏ ਆ। ਔਰ ਅਸੀਂ ਇੱਥੇ ਵੀ ਕੰਬਲ ਵੰਡਦੇ ਆ। ਭੋਲੇ ਬਾਬਾ ਜੀ ਨੇ ਸਾਨੂੰ ਸੇਵਾਦਾਰ ਲਾਏ ਹੋਏ ਆ, ਸਾਡੇ ਭਰਾ ਬੈਠੇ ਨੇ। ਮੈਂ ਇਕੱਲੇ ਇਕੱਲੇ ਬੰਦੇ ਕੋਲੋਂ ਵੀ ਨਹੀਂ ਕਹਿੰਦਾ, ਐਸੀ ਆ ਭਗਵਾਨ ਭੋਲੇ ਬਾਬਾ ਜੀ ਦੀ ਕਿਰਪਾ ਹੈ ਵੀ ਇੱਕਦਮ ਇੱਕ ਬੰਦਾ ਕਹਿ ਦਿੰਦਾ ਵੀ ਮੇਰੀ ਤਰਫੋਂ ਕੰਬਲ ਸੌ ਹੋ ਗਏ, ਮੇਰੀ ਤਰਫੋਂ ਪੰਜਾਹ ਹੋ ਗਏ। ਔਰ ਅਗਰ ਮੈਂ ਉਹਨਾਂ ਨੂੰ ਫੋਨ ਨਾ ਕਰਾਂ ਤਾਂ ਉਹਨਾਂ ਦੇ ਫੋਨ ਆਉਂਦੇ ਆ ਵੀ ਮੈਂ ਕੰਬਲ ਦੇਣੇ ਆ, ਕਦ ਵੰਡੋਗੇ? ਔਰ ਅੱਜ ਜਿਹੜੇ ਅਸੀਂ ਕੰਬਲ ਵੰਡ ਰਹੇ ਹਾਂ, ਇੱਕ ਸੌ ਇੱਕ ਕੰਬਲ ਵੰਡ ਰਹੇ ਹਾਂ, ਇਕਵੰਜਾ ਕੰਬਲ ਅਸੀਂ ਪਹਿਲੇ ਵੰਡੇ ਹਾਂ। ਔਰ ਜਗਦੀਸ਼ ਚਾਵਲਾ ਜੀ ਦੱਸ ਰਹੇ ਸੀ ਹਰਿਦੁਆਰ ਵਾਸਤੇ, ਅਸੀਂ ਹਰਿਦੁਆਰ ਵੀ ਜਾ ਕੇ ਮਕਰ ਸੰਕ੍ਰਾਂਤੀ ਤੇ ਕੰਬਲ ਵੰਡਦੇ ਹਾਂ। ਔਰ ਉਹ ਕੰਬਲ ਉਹ ਵੀ ਸੇਵਾਦਾਰ ਹੀ ਦਿੰਦੇ ਆ। ਔਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਾਂਗਾ ਕਿ ਗੱਡੀ ਵੀ ਸਾਨੂੰ ਲੋਕ ਦਿੰਦੇ ਆ, ਕਿਉਂਕਿ ਇੱਕ ਗੱਲ ਸੱਚੀ ਗੱਲ ਹੈ ਜਿਹੜੀ ਪਰਮਾਤਮਾ ਕਹਿੰਦਾ ਹੈ, ਕੋਈ ਤਨੋਂ ਸੇਵਾ ਕਰੇ, ਕੋਈ ਮਨੋਂ ਧਨ ਸੇਵਾ ਕਰੇ, ਕੋਈ ਧਨੋਂ ਸੇਵਾ ਕਰੇ, ਸੇਵਾ ਤਾਂ ਸੇਵਾ ਹੀ ਹੈ। ਇਹ ਨਹੀਂ ਕਿਸੇ ਕੋਲੋਂ ਧਨ ਨਹੀਂ ਹੈ ਤਾਂ ਉਹ ਸੇਵਾਦਾਰ ਨਹੀਂ ਹੈ, ਉਹ ਆਪਣੇ ਤਨ ਨਾਲ ਸੇਵਾ ਕਰੇ। ਕੋਈ ਆਪਣੇ ਤਨ ਨਾਲ ਸੇਵਾ ਨਹੀਂ ਕਰ ਸਕਦਾ, ਉਹ ਆਪਣੇ ਮਨ ਨਾਲ ਸੇਵਾ ਕਰੇ, ਕੋਈ ਫਰਕ ਨਹੀਂ ਪੈਂਦਾ। ਕਿਸੇ ਕਬੀਰ ਨੇ ਲਿਖਿਆ ਹੈ, ਤੂੰ ਇੱਕ ਦੇ ਮੈਂ ਤੈਨੂੰ ਦਸ ਦਿਆਂਗਾ, ਤੂੰ ਦਸ ਦੇ ਮੈਂ ਤੈਨੂੰ ਸੌ ਦਿਆਂਗਾ, ਤੂੰ ਸੌ ਦੇ ਮੈਂ ਹਜ਼ਾਰ ਦਿਆਂਗਾ, ਤੂੰ ਹਜ਼ਾਰ ਦੇ ਮੈਂ ਤੈਨੂੰ ਲੱਖਾਂ ਦੇ ਦਿਆਂਗਾ।
ਔਰ ਮੈਂ ਬਾਰ-ਬਾਰ ਇਹ ਕਹਿਣਾ ਕਿ ਕਿਸੇ ਗਰੀਬ ਦੀ ਦੁਆ ਲਾਓ, ਗਰੀਬ ਦੀ ਮਦਦ ਕਰੋ, ਕਿਸੇ ਗਰੀਬ ਨੂੰ ਦਵਾਈ ਲੋੜ ਹੈ, ਦਵਾਈ ਲੈ ਦਿਓ। ਤੁਹਾਡੇ ਕੋਲ ਜਿਤਨੀ ਹਿੰਮਤ ਹੈ, ਤੁਸੀਂ ਦਵਾਈ ਨਹੀਂ ਲੈ ਕੇ ਦੇ ਸਕਦੇ, ਕੋਸ਼ਿਸ਼ ਕਰੋ ਉਹਨੂੰ ਪਕੜ ਕੇ ਕਿਸੇ ਦੇ ਸਾਹਮਣੇ ਖੜਾ ਦਿਓ, ਕੋਈ ਉਹਦੀ ਸੇਵਾ ਕਰ ਸਕੇ। ਇਹ ਤੁਹਾਡੀ ਸਭ ਤੋਂ ਵੱਡੀ ਸੇਵਾ ਹੈ। ਕੋਈ ਪਾਣੀ ਮੰਗ ਰਿਹਾ ਹੈ, ਜ਼ਰੂਰੀ ਨਹੀਂ ਹੈ ਤੁਹਾਡੇ ਕੋਲ ਪਾਣੀ ਨਹੀਂ ਹੈ, ਤੁਸੀਂ ਉਸ ਕੋਲ ਭੇਜ ਦਿਓ ਜਿਹਦੇ ਕੋਲ ਪਾਣੀ ਹੋਵੇ। ਦਾਨ ਤੁਹਾਨੂੰ ਲੱਗੇਗਾ, ਉਹਨੂੰ ਬਾਅਦ ਲੱਗੇਗਾ। ਔਰ ਪਰਮਾਤਮਾ ਦੀ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ ਮੈਂ, ਜਿਸ ਟਾਈਮ ਆਪਾਂ ਚੰਗੇ ਕਰਮ ਕਰਨ ਲੱਗ ਜਾਂਦੇ ਆਂ ਔਰ ਪਰਮਾਤਮਾ ਨੂੰ ਮੰਨਣ ਲੱਗ ਜਾਂਦੇ ਆਂ, ਉਹ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਰੂਪ ਬਣਾ ਕੇ ਕਿੱਥੋਂ ਕਿੱਥੋਂ ਦਿੰਦਾ ਹੈ, ਕੋਈ ਪਤਾ ਨਹੀਂ। ਔਰ ਸਭ ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ, ਇੱਕ ਨੱਥਾ ਸਿੰਘ ਨੇ ਕਿਹਾ, ਜੋ ਸ਼ੰਕਰ ਕਾ ਧਿਆਨ ਧਰੇਗਾ, ਸ਼ਿਵ ਉਸਕਾ ਕਲਿਆਣ ਕਰੇਗਾ। ਚਾਹੇ ਸਾਰਾ, ਪ੍ਰਦੀਪ ਜੀ ਤੁਹਾਡੇ ਵਾਸਤੇ ਹੈ, ਸਾਰਾ ਜਗ ਹੋ ਵੈਰੀ, ਰਕਸ਼ਾ ਖੁਦ ਭੋਲੇਨਾਥ ਕਰੇਗਾ। ਜਿਹੜੇ ਤੁਸੀਂ ਚੰਗਾ ਕਰਮ ਕਰਨ ਲੱਗ ਜਾਓ, ਜਿਹੜੇ ਪਰਮਾਤਮਾ ਦਾ ਨਾਮ ਲੈ ਕੇ ਚੰਗਾ ਕਰਮ ਕਰੋ, ਤੁਹਾਡੇ ਹਜ਼ਾਰਾਂ ਦੁਸ਼ਮਣ ਬਣ ਜਾਣ, ਲੇਕਿਨ ਸਿਰੇ ਸਾਡੇ ਭੋਲੇ ਬਾਬਾ ਜੀ ਲਾਉਂਦੇ ਆ। ਇਹ ਮੇਰਾ ਵਿਸ਼ਵਾਸ ਹੈ। ਨੂੰ ਪੰਜਾਬ ਪ੍ਰਭਾਰੀ ਬਣਾਇਆ ਗਿਆ ਹੈ ਔਰ ਪੰਜਾਬ ਪ੍ਰਭਾਰੀ ਬਣਾ ਕੇ ਮਹਾਰਾਜ ਜੀ ਨੇ ਡਿਊਟੀ ਲਾਈ ਹੋਈ ਹੈ ਗੱਡੀਆਂ ਲੈ ਕੇ ਜਾਣ ਦੀ। ਦੇਖੋ ਪਰਮਾਤਮਾ ਦੀ ਕਿਰਪਾ। ਮੈਨੂੰ ਗੁਰੂ ਜੀ ਨੇ ਕਿਹਾ ਸੀ, ਵੈਸੇ ਮੈਂ ਗੁਰੂ ਜੀ ਨੂੰ ਕਿਹਾ ਸੀ ਅੱਜ ਟਾਈਮ ਹੋ ਤਾਂ ਆਓ, ਤਾਂ ਉਹ ਮੈਨੂੰ ਕਹਿਣ ਲੱਗੇ ਮੈਨੂੰ ਟਾਈਮ ਨਹੀਂ ਹੈ। ਲੇਕਿਨ ਇਹ ਸੱਚਾਈ ਹੈ ਕਿ ਮੈਂ ਉਹਨਾਂ ਨੂੰ ਇਹ ਗੱਲ ਕਰੀ ਸੀ ਵੀ ਪਰ ਗੁਰੂ ਜੀ, ਮੇਰੇ ਕੋਲ ਇੰਨੇ ਗੱਡੀਆਂ ਤਾਂ ਹੋਣੇ ਨਹੀਂ, ਵੀ ਮੈਂ ਕਿੱਥੋਂ ਲੈ ਕੇ ਆਵਾਂਗਾ। ਉਹ ਮੈਨੂੰ ਕਹਿਣ ਲੱਗੇ ਸੀ ਵੀ ਤੂੰ ਹਾਂ ਕਰ, ਕਰੇਗਾ ਤਾਂ ਉਹ, ਤੂੰ ਥੋੜਾ ਕਰੇਗਾ, ਕਰੇਗਾ ਤਾਂ ਉਹ। ਮੈਂ ਕਿਹਾ ਫਿਰ ਵੀ ਜੀ ਮੈਂ ਤਾਂ ਪਹਿਲੇ ਤਾਂ ਆਪਣੇ ਕੰਬਲਾਂ ਵਾਲਾ ਕੰਮ ਕਰਨਾ। ਪਹਿਲੇ ਤੂੰ ਕੰਬਲਾਂ ਵਾਲਾ ਕੰਮ ਕਰ ਲੈ, ਤੇਰੇ ਕੰਬਲਾਂ ਵਾਲਾ ਕੰਮ ਹੁੰਦਾ ਜਾਏਗਾ, ਮੇਰਾ ਕੰਮ ਵੀ ਹੋ ਜਾਏਗਾ। ਔਰ ਮੈਂ ਇਹ ਅਚਾਨਕ ਕਿੱਥੇ ਗੱਲ ਕਰੀ ਸੀ ਤਾਂ ਉਹਨਾਂ ਨੇ ਮੈਨੂੰ ਨਾਲ ਨਾਲ ਕਿਹਾ ਵੀ ਪੰਜ ਛੇ ਗੱਡੀਆਂ ਮੈਂ ਤੁਹਾਨੂੰ ਦਿਆਂਗਾ। ਔਰ ਮੈਂ ਸੱਚੀ ਗੱਲ ਕਰ ਰਿਹਾ ਕਿ ਜਿਸ ਟਾਈਮ ਆਪਾਂ ਚੰਗੇ ਕੰਮ, ਚੰਗੀ ਸੋਚ, ਚੰਗੀ ਭਾਵਨਾ ਰੱਖ ਲੈਂਦੇ ਹਾਂ, ਉਸ ਟਾਈਮ ਪਰਮਾਤਮਾ ਸਾਡੇ ਨਾਲ ਹੋ ਜਾਂਦਾ ਹੈ। ਮਨ ਵਿੱਚ ਖੋਟ ਨਾ ਹੋਵੇ, ਮਨ ਵਿੱਚ ਪਾਪ ਨਾ ਹੋਵੇ। ਔਰ ਮਨ ਵਿੱਚ ਖੋਟ ਤੇ ਪਾਪ ਹੋਏਗਾ ਤਾਂ ਸਰਵਨਾਸ਼ ਹੋਏਗਾ। ਕੱਲ ਮੈਂ ਪੂਰੀ ਸਾਹਿਬ ਨਾਲ ਬੈਠਾ ਸੀ, ਸਾਡੇ ਮੇਰੇ ਗੁਰੂ ਜੀ ਹੈ, ਕੱਲ ਮੈਂ ਇਹਨਾਂ ਨਾਲ ਬੈਠਾ ਸੀ, ਬਹੁਤ ਵਧੀਆ ਗੱਲ ਕਰ ਰਹੇ ਸੀ ਕਿ ਵੀ ਯਾਰ, ਪਾਪ ਕਰਦੇ ਤਾਂ ਨਜ਼ਾਰਾ ਆਉਂਦਾ ਹੈ, ਜਿਹੜੇ ਭੁਗਤਣਾ ਆਉਂਦਾ ਫਿਰ। ਪਾਪ ਕਰਦੇ ਤਾਂ ਬੜਾ ਨਜ਼ਾਰਾ ਆਉਂਦਾ ਵੀ ਕਰ ਲਓ, ਉਹ ਜਿਹੜੇ ਭੁਗਤਾਨ ਦੇਣੀ ਪੈਗੀ ਫਿਰ, ਜਿਹੜੇ ਕੜਾਈਏ ਚੱਕ ਕੇ ਸੜ ਦੇਣਗੇ ਤੇਲ ਵਾਲੀ ਫਿਰ। ਹਾਂਜੀ, ਇਸ ਕਰਕੇ ਪਾਪ ਦਾ ਵੀ ਆਪਾਂ ਨੂੰ ਹਿਸਾਬ ਦੇਣਾ ਪੈਂਦਾ ਹੈ ਔਰ ਧਰਮ ਦਾ ਵੀ ਹਿਸਾਬ ਦੇਣਾ ਪੈਂਦਾ ਹੈ, ਪੁੰਨ ਦਾ ਵੀ ਹਿਸਾਬ ਦੇਣਾ ਪੈਂਦਾ ਹੈ। ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲ।